ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖ਼ਤ ਦਾ ਹੁਕਮ ਆਇਆ ਸੀਗਾ ਬਈ ਕੇਸਰੀ ਨਿਸ਼ਾਨ ਸਾਹਿਬ ਦੀ ਥਾਂ ਤੇ ਤੇ ਬਸੰਤੀ ਰੰਗ ਚੜਾਉਣਾ, ਉਹ ਅਸੀਂ ਪਾਲਣਾ ਕਰ ਰਹੇ ਹਾਂ। ਸਾਡੇ ਹਿੱਸੇ ਸੇਵਾ ਆਈ ਹੈ ਤੇ ਪੰਥ ਨੂੰ ਅਸੀਂ ਕਿਰਪਾ ਕਰਨੀ ਚਾਹੁੰਦੇ ਹਾਂ ਬਈ ਫੈਸਲਾ ਮੰਨਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਮਹਾਨ ਸੇਵਾ ਮਿਲੀ ਹੈ, ਕਿਉਂਕਿ ਸਿੰਘ ਸਾਹਿਬਾਨ ਦਾ ਹੁਕਮ ਹੋਇਆ ਸੀ ਕਿ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਚੋਲਾ ਲਾਏ ਜਾਣ। ਅੱਜ ਤੁਹਾਨੂੰ ਪਹਿਲੀ ਸੇਵਾ ਮਿਲੀ, ਕਿੰਨਾ ਕੁ ਮਾਣ ਮਹਿਸੂਸ
ਅਸੀਂ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਜੀ ਆਪਣੇ ਆਪ ਨੂੰ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਹੋਈ ਹੈ, ਕਿਰਪਾ ਦੇ ਸਾਡੇ ਭਾਗਾਂ 'ਚ ਸਾਨੂੰ ਸੇਵਾ ਮਿਲੀ ਹੈ। ਅਸੀਂ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ।
ਕੀ ਕਹਿਣਾ ਚਾਹੋਗੇ, ਅੱਗੇ ਵਾਸਤੇ ਵੀ ਐਵੇਂ ਸੇਵਾ ਲੈਂਦੇ ਰਹਿਣ ਮਹਾਰਾਜ?
ਹਾਂ, ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੈ ਜੀ, ਸੰਗਤ ਨੂੰ ਮੰਨਣਾ ਚਾਹੀਦਾ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਜੋ ਫਰਮਾਨ ਆਉਂਦੇ ਆ, ਸਾਰੇ ਸਹਿਯੋਗ ਸੰਗਤ ਨੂੰ ਵੱਧ ਤੋਂ ਵੱਧ ਉਹਦਾ ਸਹਿਯੋਗ ਕਰਨਾ ਚਾਹੀਦਾ।
ਜਿਵੇਂ ਕਿ ਸ਼ੁਰੂਆਤ ਇੱਥੋਂ ਕੀਤੀ ਗਈ ਹੈ ਤੇ ਹੋਰਾਂ ਗੁਰਦੁਆਰਿਆਂ ਵਿੱਚ ਵੀ ਇਸ ਤਰ੍ਹਾਂ ਹੀ ਨਿਸ਼ਾਨ ਸਾਹਿਬ ਨੂੰ ਚੇਂਜ ਹੋ ਜਾਣਗੇ?
ਬਿਲਕੁਲ ਜੀ, ਅਕਾਲ ਤਖ਼ਤ ਦਾ ਜੋ ਹੁਕਮ ਹੈ, ਸਾਰੇ ਸਮੁੱਚੀ ਪੰਥ ਨੂੰ, ਸਭ ਤੋਂ ਰੂਹਾਨੀਅਤ ਦਾ ਕੇਂਦਰ ਸ੍ਰੀ ਅਕਾਲ ਤਖ਼ਤ ਸਾਹਿਬ ਹੈ ਤੇ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮ ਹੈ, ਉਹ ਸੰਗਤ ਨੂੰ ਮੰਨਣੇ ਚਾਹੀਦੇ।
ਕੀ ਨਾਮ ਤੁਹਾਡਾ? ਮੌਕਾ ਮਿਲਿਆ ਗੁਰੂ ਮਹਾਰਾਜ ਸੇਵਾ ਲਈ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਮੈਂ ਨਿਸ਼ਾਨ ਸਾਹਿਬ ਛੱਕ ਬਣਾਉਣ ਦਾ ਪੁਰਾਤਨ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਆ ਰਹੇ ਹਾਂ। ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੁਕਮ ਅਨੁਸਾਰ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਦੇ ਸਹਿਯੋਗ ਨਾਲ ਅੱਜ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਆਰੰਭਤਾ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਸਾਰੇ ਗੁਰਦੁਆਰਿਆਂ ਦੇ ਅੰਦਰ ਨਿਸ਼ਾਨ ਸਾਹਿਬ ਬਸੰਤੀ ਚੜ੍ਹਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਪਹਿਲਾਂ ਕੇਸਰੀ ਰੰਗ ਸੀ, ਹੁਣ ਬਸੰਤੀ ਰੰਗ ਦਾ ਕੱਪੜਾ ਜਿਹੜਾ ਚੜਾਇਆ ਜਾ ਰਿਹਾ ਹੈ। ਕੀ ਲੱਗਦਾ ਹੈ ਕਿ ਜਿਹੜਾ ਇਹ ਰੰਗ ਹੈ, ਪਹਿਲਾਂ ਵੀ ਇਸ ਤਰ੍ਹਾਂ ਹੀ ਸ਼ੁਰੂ ਤੋਂ ਹੀ ਬਸੰਤੀ ਰੰਗ ਸੀ ਤੇ ਹੌਲੀ ਹੌਲੀ ਜੇ ਦੁਕਾਨਦਾਰ ਕੋਲ ਜਾਈਦਾ ਤੇ ਉਹ ਚੇਂਜ ਹੁੰਦਾ ਜਾਂਦਾ, ਤੇ ਹੁਣ ਇੱਕੋ ਜਿਹਾ ਰੰਗ ਕਿਸੇ ਫੈਕਟਰੀ ਤਿਆਰ ਕੀਤਾ ਜਾਏਗਾ ਜਾਂ ਕਿਵੇਂ ਕੀਤਾ ਜਾਏਗਾ?
ਹੁਣ ਜੋ ਹੁਕਮ ਅਕਾਲ ਤਖ਼ਤ ਸਾਹਿਬ ਦਾ ਹੋਇਆ ਹੈ, ਉਸ ਮੁਤਾਬਕ ਹੀ ਅਸੀਂ ਬਸੰਤੀ ਰੰਗ ਨੂੰ ਤਿਆਰ ਕਰਾਵਾਂਗੇ ਤੇ ਅੱਗੋਂ ਆਉਣ ਵਾਲੇ ਦਿਨਾਂ ਵਿੱਚ ਇਤਿਹਾਸਕ ਗੁਰਦੁਆਰੇ ਜਾਂ ਸ਼੍ਰੋਮਣੀ ਕਮੇਟੀ ਅਧੀਨ ਗੁਰਦੁਆਰਿਆਂ ਦੇ ਵਿੱਚ ਬਸੰਤੀ ਰੰਗ ਦੇ ਹੀ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਚੜ੍ਹਾਏ ਜਾਣਗੇ।
ਕਿੰਨਾ ਕੱਪੜਾ ਲੱਗਦਾ ਹੈ, ਕੋਈ ਸੇਵਾ, ਕਿਸੇ ਨੇ ਸੇਵਾ ਕਰਨੀ ਹੋਵੇ ਤਾਂ ਉਸ ਬਾਰੇ ਜਾਣਕਾਰੀ।
ਲਗਭਗ 10 ਮੀਟਰ ਤੋਂ ਲੈ ਕੇ ਤੇ 100 ਮੀਟਰ ਤੱਕ ਇੱਕ ਨਿਸ਼ਾਨ ਸਾਹਿਬ ਦੇ ਕੱਪੜੇ ਦੀ ਲਾਗਤ ਆਉਂਦੀ ਹੈ।
ਇਹਦੀ ਕੀ ਭੇਟਾ ਕੀ ਹੁੰਦੀ ਹੈ?
ਭੇਟਾ ਛੋਟੇ ਨਿਸ਼ਾਨ ਸਾਹਿਬ ਦੀ 250 ਰੁਪਏ ਤੋਂ ਲੈ ਕੇ 3100 ਰੁਪਏ ਤੱਕ ਭੇਟਾ ਚੱਲਦੀ ਹੈ, ਪਰ ਉਹ ਜਿਹੜੀ ਭੇਟਾ ਉਹ ਵੱਖਰੇ ਵੱਖਰੇ ਸਾਈਜ਼ ਮੁਤਾਬਕ ਹੁੰਦੀ ਹੈ। ਸਮਾਂ ਇੱਕ ਦਿਨ ਦੇ ਵਿੱਚ 10 ਤੋਂ 12 ਨਿਸ਼ਾਨ ਸਾਹਿਬ ਤਿਆਰ ਕੀਤੇ ਜਾਂਦੇ ਹਨ ਤੇ ਵੱਖ-ਵੱਖ ਗੁਰਦੁਆਰਿਆਂ ਦੇ ਚੜ੍ਹਾਏ ਜਾਂਦੇ ਹਨ।